Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਅੱਜ ਮੈਂ ਥੋੜਾ ਕੰਮ ਕਰ ਰਹੀ ਸੀ ਮਸ਼ੀਨ ਤੇ, ਤੇ ਮੈਂ ਕਿਹਾ ਕਿਉਂ ਨਾ ਆਪਣੇ ਫਰੈਂਡਸ ਨਾਲ ਸ਼ੇਅਰ ਕਰਦਾ, ਆਪਣੇ ਭੈਣਾਂ ਨਾਲ, ਤੇ ਬਿਨਾਂ ਪੌਂਚਿਆਂ ਦੀ ਸਲਵਾਰ ਜਿਹੜੀ ਉਹ ਕਿੱਦਾਂ ਬਣਦੀ ਹੈ। ਤੇ ਇਹ ਮੈਂ ਸਲਵਾਰ ਨੂੰ ਸਾਰਿਆਂ ਨੂੰ ਜਿਹੜਾ ਕੱਟੀ ਹੋਈ ਸੀ ਤੇ ਉਹਨਾਂ ਨੂੰ ਜੋੜ ਲਾਂਗੀ ਪਹਿਲਾਂ ਮੈਂ। ਤੇ ਜਿਹੜੀਆਂ ਭੈਣਾਂ ਨੂੰ ਆਂਦਾ ਉਹਨਾਂ ਨੂੰ ਤੇ ਪਤਾ, ਜਿਹੜੀਆਂ ਭੈਣਾਂ ਨੂੰ ਨਹੀਂ ਆਂਦਾ, ਕਈ ਵਾਰੀ ਸਲਵਾਰ ਦੇ ਵਲ ਜਿਹੜੇ ਹੁੰਦੇ ਉਹ ਠੀਕ ਢੰਗ ਨਾਲ ਨਹੀਂ ਪੈਂਦੇ। ਤੇ ਅੱਜ ਮੈਂ ਤੁਹਾਨੂੰ ਬੜੀ ਆਸਾਨੀ ਨਾਲ ਦੱਸਾਂਗੀ ਕਿ ਸਲਵਾਰ ਦੇ ਵਲ ਕਿੱਦਾਂ ਪਾਉਂਦੇ ਆ ਤੇ ਸੌਖੇ ਤਰੀਕੇ ਦੇ ਨਾਲ। ਤੇ ਬਣੇ ਰਹੋ ਮੇਰੇ ਨਾਲ ਅੱਜ ਇਦਾਂ ਹੀ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ। ਤੇ ਇਹ ਮੈਂ ਹੁਣ ਸਲਵਾਰ ਜਿਹੜੀ ਸੀ ਸਾਰੀ ਨੂੰ ਖੜੀ ਕਰ ਲਿਆ ਸੀ, ਤੇ ਯਾਨੀ ਕਿ ਜਿਹੜੀ ਸਲਵਾਰ ਦੇ ਜਿਹੜੇ ਕੁੰਦੇ ਵਗੈਰਾ ਸਾਰੇ ਪੱਟ ਵਗੈਰਾ ਲਗਾ ਲਏ ਸੀਗੇ। ਤੇ ਹੁਣ ਮੈਂ ਪਾਉਣ ਲੱਗੀ ਸੀ ਚੋਣਾ, ਤੇ ਹੁਣ ਮੈਂ ਸ਼ੁਰੂ ਕਰਨ ਲੱਗੀ ਹਾਂ। ਤੇ ਹੌਲੀ ਹੌਲੀ ਦੇਖਿਓ ਕਿ ਇਦਾਂ ਆਸਾਨ ਤਰੀਕੇ ਦੇ ਨਾਲ ਹੌਲੀ ਹੌਲੀ ਜਿਨ੍ਹਾਂ ਨੂੰ ਨਹੀਂ ਆਉਂਦੀਆਂ ਚੋਣਾਂ ਪਾਉਣੀਆਂ, ਉਹ ਇਦਾਂ ਭੈਣਾਂ ਚੋਣਾਂ ਪਾ ਸਕਦੀਆਂ ਨੇ। ਵਲ ਕਹਿ ਦਿਓ, ਚੋਣਾ ਕਹਿ ਦਿਓ, ਕੋਈ 1 ਇੰਚ ਦਾ ਨਹੀਂ, 2 ਇੰਚ ਦਾ ਕੋਈ ਫਰਕ ਨਹੀਂ, ਥੋੜਾ ਥੋੜਾ ਲੈ ਕੇ ਇਦਾਂ ਅੱਧੇ ਅੱਧੇ ਇੰਚ ਦੀ ਇਦਾਂ, ਤੇ ਤੁਸੀਂ ਇਦਾਂ ਵਲ ਪਾ ਲਓ। ਪਹਿਲਾਂ ਇੱਕ ਸਾਈਡ ਤੋਂ ਪਾ ਲਓ, ਜਿਨ੍ਹਾਂ ਭੈਣਾਂ ਨੂੰ ਆਉਂਦੇ ਉਹ ਤਾਂ ਚਲੋ ਇੱਕੋ ਸਾਈਡ ਤੋਂ ਲੈ ਕੇ ਸਾਰੀ ਸਲਵਾਰ ਸੀ ਲੈਂਦੀਆਂ, ਤੇ ਜਿਨ੍ਹਾਂ ਨੂੰ ਨਹੀਂ ਆਉਂਦੇ ਵਲ ਪਾਉਣੇ ਉਹ ਭੈਣਾਂ ਇਦਾਂ ਵਲ ਪਾ ਸਕਦੀਆਂ ਨੇ। ਤੇ ਬੜੇ ਆਸਾਨ ਤਰੀਕੇ ਨਾਲ ਵਲ ਪੈ ਜਾਂਦੇ ਨੇ ਤੇ ਬਹੁਤ ਸੋਹਣੇ ਤੁਸੀਂ ਆਪ ਸੀ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੇ ਸਵਾਈ ਵਗੈਰਾ ਬਹੁਤ ਅੱਜ ਕੱਲ੍ਹ ਹੋ ਗਈ ਹੈ। ਤੇ ਸਾਰੀਆਂ ਭੈਣਾਂ ਨੂੰ ਇਹ ਕੰਮ ਆਉਣਾ ਚਾਹੀਦਾ, ਆਪਣਾ ਸੂਟ ਤੇ ਕਮ ਸੇ ਕਮ ਸੀ ਕੇ ਪਾਉਣ। ਤੇ ਇੱਕ ਸਾਈਡ ਤੇ ਦੇਖੋ ਜੀ ਵਲ ਪੈ ਗਏ, ਤੇ ਹੁਣ ਮੈਂ ਦੂਸਰੀ ਸਾਈਡ ਤੇ ਪਾਉਣ ਲੱਗੀ ਹਾਂ, ਕਿਉਂਕਿ ਜਿਨ੍ਹਾਂ ਭੈਣਾਂ ਨੂੰ ਨਹੀਂ ਆਉਂਦੇ ਉਹਨਾਂ ਨੂੰ ਦੱਸ ਰਹੀ ਹਾਂ ਕਿ ਤੁਸੀਂ ਇਦਾਂ ਪਾ ਸਕਦੇ ਹੋ ਕਿ ਦੋਨਾਂ ਸਾਈਡ ਤੋਂ ਇੱਕ ਸਾਈਡ ਨੂੰ ਪਹਿਲਾਂ ਉੱਦਾਂ ਪਾ ਲਓ, ਦੂਜੀ ਸਾਈਡ ਨੂੰ ਇਦਾਂ ਕਰ ਲਓ। ਇੱਦਾਂ ਬਹੁਤ ਅੱਛੀ ਤਰੀਕੇ ਨਾਲ ਤੁਸੀਂ ਵਲ ਪਾ ਸਕਦੇ ਹੋ। ਇੱਦਾਂ ਹੌਲੀ ਹੌਲੀ ਤੁਸੀਂ ਵਲ ਪਾਈ ਜਾਓ। ਤੇ ਬੈਲਟ ਲਾਉਣੀ ਵੀ ਤੁਹਾਨੂੰ ਮੈਂ ਦੱਸਦੀ ਹਾਂ, ਬਹੁਤ ਆਸਾਨ ਤਰੀਕੇ ਨਾਲ ਤੁਸੀਂ ਬੈਲਟ ਲਾ ਸਕਦੇ ਹੋ, ਸਲਵਾਰ ਸੀ ਸਕਦੇ ਹੋ। ਤੇ ਇਹ ਬਿਨਾਂ ਪੌਂਚਿਆਂ ਤੋਂ ਸਲਵਾਰ ਹੈਗੀ ਹੈ ਔਰ 15-20 ਮਿੰਟਾਂ 'ਚ ਸਲਵਾਰ ਬਣ ਕੇ ਤਿਆਰ ਹੋ ਜਾਂਦੀ ਆ। ਕੰਮ ਕਰਦਿਆਂ ਕਦੀ ਵੀ ਪੈਰਾਂ ਦੇ ਵਿੱਚ ਨਹੀਂ ਪੈਂਦੇ। ਤੇ ਪਹਿਲੇ ਜ਼ਮਾਨੇ ਦੀਆਂ ਬੀਬੀਆਂ ਜਿਹੜੀਆਂ ਬਿਨਾਂ ਪੌਂਚਿਆਂ ਤੋਂ ਸਲਵਾਰ ਹੀ ਪਾਉਂਦੀਆਂ ਸਨ। ਇੱਦਾਂ ਆ ਦੇਖੋ ਕਿੰਨੇ ਸੋਹਣੇ ਵਲ ਪੈ ਗਏ, ਬਿਲਕੁਲ ਅਣਜਾਣ ਬੰਦਾ ਵੀ ਪਾ ਸਕਦਾ, ਜਿਹਨੇ ਪਹਿਲੀ ਵਾਰ ਸਿਲਾਈ ਸਿੱਖਣੀ ਉਹ ਵੀ ਪਾ ਸਕਦਾ। ਇੱਥੇ ਮੈਂ ਬੈਲਟ ਕੱਟ ਰਹੀ ਸੀ, ਬੈਲਟ ਮੇਰੀ 30 ਇੰਚ ਸੀਗੀ, 7.5 ਇੰਚ ਵੈਸੇ ਰੱਖੀ ਮੈਂ। ਤੇ ਮੈਂ ਹਮੇਸ਼ਾ ਹੀ ਬੈਲਟ ਜਿਹੜੀ ਆ 4.5 ਇੰਚ ਉੱਪਰ ਲੈਂਥ 'ਚ ਹੁੰਦੀ ਮੇਰੀ, 7.5 ਮੈਂ ਕੱਟਦੀ ਹੁੰਦੀ ਆ।
ਕਿਉਂਕਿ ਬੈਲਟ ਵੱਡੀ ਨਹੀਂ ਪਾਣੀ ਚਾਹੀਦੀ, ਨਹੀਂ ਤਾਂ ਸਲਵਾਰ ਦੀ ਫਿਟਿੰਗ ਵਧੀਆ ਨਹੀਂ ਆਉਂਦੀ। ਕਈ ਭੈਣਾਂ 8 ਰੱਖਦੀਆਂ ਤੇ ਮੈਂ 7.5 ਰੱਖਦੀ ਹਾਂ ਕਿ ਵਿੱਚ ਵੀ ਨੇਫੇ ਦੇ ਵਿੱਚ ਵੀ ਆ ਜਾਂਦੀ ਆ ਥੋੜ੍ਹਾ ਜਿਹਾ ਕੱਪੜਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਤੇ ਬੈਲਟ ਨੂੰ ਇੱਦਾਂ ਹਮੇਸ਼ਾ ਹੀ ਸੀਣਾ ਚਾਹੀਦਾ, ਗੁੰਮ ਸੀਨ ਕਰਕੇ ਬੜੀ ਸਫਾਈ ਦੇ ਨਾਲ। ਜੇ ਸਫਾਈ ਨਾਲ ਕੰਮ ਕੀਤਾ ਹੋਏ ਤੇ ਕੋਈ ਕਿਸੇ ਦਾ ਵੀ ਸੀਓ ਤੋਂ ਅਗਲਾ ਖੁਸ਼ ਹੋ ਕੇ ਕਹਿੰਦਾ ਕਿ ਵਾਕਈ ਬਹੁਤ ਵਧੀਆ ਕੰਮ ਕੀਤਾ ਤੇ ਅੱਗੇ ਤੋਂ ਤੁਹਾਨੂੰ ਕੰਮ ਵੀ ਦਿੰਦਾ ਹੈ। ਤੇ ਇੱਥੇ ਮੈਂ ਸ਼ਰਟ ਸੀ ਲਈ ਸੀ ਤੇ ਮੈਂ ਉਦੋਂ ਬਣਾ ਰਹੀ ਸੀਗੀ ਵੀਡੀਓ, ਤੋਂ ਕੈਮਰਾ ਹੀ ਬੰਦ ਹੋ ਗਿਆ, ਪਤਾ ਹੀ ਨਹੀਂ ਚੱਲਿਆ ਮੈਨੂੰ। ਤੇ ਫਿਰ ਮੈਂ ਕਿਹਾ ਚਲੋ ਹੁਣ ਸਲਵਾਰ ਦੀ ਦੇ ਦਿੰਨੇ, ਸ਼ਰਟ ਮੈਂ ਸੀ ਕੇ ਆਲਰੇਡੀ ਰੱਖ ਲਈ। ਤੇ ਇੱਦਾਂ ਗੁੰਮ ਸੀਨ, ਹਮੇਸ਼ਾ ਗੁੰਮ ਸੀਨ ਲਗਾਉਣੀ ਚਾਹੀਦੀ ਹੈ। ਪਹਿਲੇ ਜ਼ਮਾਨੇ 'ਚ ਭੈਣਾਂ ਗੁੰਮ ਸੀਨ ਲਗਾਉਂਦੀਆਂ ਹੁੰਦੀਆਂ ਸੀ। ਤੇ ਇੱਦਾਂ ਹੀ ਤੁਸੀਂ ਥੋੜ੍ਹਾ ਜਿਹਾ ਇੱਥੋਂ ਵੱਧ ਰੱਖਣਾ, ਅੱਧਾ ਇੰਚ। ਤੇ ਮੈਂ ਡਬਲ ਸਿਲਾਈ ਲਗਾ ਲਈ। ਹੁਣ ਅਸੀਂ ਇਹਨੂੰ ਫੋਲਡ ਕਰ ਲਾਂਗੇ, ਇੱਦਾਂ ਕਰਕੇ ਫੋਲਡ ਕਰਕੇ ਦੋਨਾਂ ਸਾਈਡ ਤੇ ਇੱਦਾਂ ਸੀਨ ਲਗਾ ਦਾਂਗੇ। ਜਿਹੜੀ ਉੱਪਰ ਚਿੜੀ ਬੋਲ ਦਿੰਦੇ ਆ, ਜਿਹੜਾ ਉੱਪਰ ਫੋਲਡ ਨੇਫੇ ਦਾ ਹੁੰਦਾ, ਇਸ ਤਰੀਕੇ ਨਾਲ ਲਗਾਉਣਾ ਚਾਹੀਦਾ ਤੇ ਨਾਲੇ ਸਾਫ਼ ਕੰਮ ਕੀਤਾ ਹੋਇਆ ਬਹੁਤ ਵਧੀਆ ਲੱਗਦਾ। ਤੇ ਫਿਰ ਇੱਦਾਂ ਫੋਲਡ ਹੋ ਜਾਂਦਾ, ਬੜੀ ਸਫਾਈ ਨਾਲ ਇੱਦਾਂ ਬਣ ਜਾਂਦੀ ਹੈ ਸਲਵਾਰ ਬੈਲਟ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਮੈਂ ਤੁਹਾਨੂੰ ਕਿਸ ਤਰ੍ਹਾਂ ਦੱਸਿਆ, ਕਿੱਦਾਂ ਦੀ ਸਲਵਾਰ ਬਣੀ ਹੈ, ਜ਼ਰੂਰ ਕਮੈਂਟ ਕਰਿਓ। ਇਹ ਜਿਹੜੀਆਂ ਭੈਣਾਂ ਨੂੰ ਨਹੀਂ ਆਉਂਦਾ ਵਲ ਪਾਉਣੇ, ਉਹਨਾਂ ਨੂੰ ਮੈਂ ਦੱਸ ਰਹੀ ਹਾਂ। ਤੇ ਅੱਜ ਮੈਂ ਕੰਮ ਕਰ ਰਹੀ ਸੀ ਕਿ ਮੈਂ ਅੱਜ ਕੋਈ ਹੋਰ ਵੀਡੀਓ ਸ਼ੂਟ ਨਹੀਂ ਸੀ ਕੀਤੀ ਤੇ ਮੈਂ ਇਹ ਵਾਲੀ ਕਰ ਰਹੀ ਸੀਗੀ। ਤੇ ਮੈਂ ਕਿਹਾ ਚਲੋ ਅੱਜ ਵਲੌਗ ਕੱਲ੍ਹ ਪਾਇਆ ਸੀ, ਅੱਜ ਮੈਂ ਬਿਊਟੀ ਟਿਪਸ ਤੇ ਪਾਉਣਾ ਸੀਗਾ। ਤੇ ਫਿਰ ਮੈਂ ਸਲਵਾਰ ਸੀਤੀ ਸੀ, ਇਹ ਬਣਾਈ ਸੀ, ਤੇ ਫਿਰ ਮੈਂ ਕਿਹਾ ਚਲੋ ਇਹੀ ਪਾ ਦਿੰਨੇ ਆ। ਤੇ ਦੇਖੋ ਕਿੰਨੀ ਸੋਹਣੀ ਬੈਲਟ, ਕਿੰਨੀ ਸਫਾਈ ਦੇ ਨਾਲ। ਤੇ ਬਾਕੀ ਜਿਹੜੇ ਧਾਗੇ ਉਹ ਲਮਕੇ ਹੁੰਦੇ, ਨਾਲੋਂ ਨਾਲ ਕੱਟ ਦੇਣੇ ਚਾਹੀਦੇ ਨੇ। ਇਸ ਤੇ ਇੱਦਾਂ ਫੋਲਡ ਕਰਕੇ ਚਾਰੋਂ ਪਾਸੇ ਤੇ ਕੱਟ ਲਾ ਲਓ। ਫਿਰ ਜਿਹੜੀ ਸਲਵਾਰ ਹੈ, ਪਿਛਲੇ ਪਾਸੇ ਤੁਸੀਂ ਚੋਣਾਂ ਪਾਈਆਂ, ਪਿਛਲੇ ਪਾਸੇ ਨੂੰ ਇੱਦਾਂ ਰੱਖ ਕੇ ਸੀਨ ਮਾਰ ਲਓ ਅੱਧੀ ਅੱਧੀ ਦੋਨੋਂ ਸਾਈਡ ਤੇ। ਇਹ ਭੈਣਾਂ ਉਹਨਾਂ ਨੂੰ ਦੱਸ ਰਹੀ ਹਾਂ ਜਿਨ੍ਹਾਂ ਨੂੰ ਆਂਦਾ ਨਹੀਂ ਆ, ਉਹ ਭੈਣਾਂ ਬੜੀ ਆਸਾਨੀ ਦੇ ਨਾਲ ਇੱਦਾਂ ਕਰ ਸਕਦੀਆਂ ਨੇ। ਤੇ ਜਿਨ੍ਹਾਂ ਭੈਣਾਂ ਨੂੰ ਆਲਰੇਡੀ stitching ਆਂਦੀ ਆ, ਉਹ ਤੇ ਇੱਕ ਜਗ੍ਹਾ ਤੇ ਰੱਖ ਕੇ ਸਾਰੇ ਸਿਲਾਈ ਮਾਰ ਦਿੰਦੀਆਂ। ਤੇ ਇਹ ਮੈਂ ਉਹਨਾਂ ਭੈਣਾਂ ਵਾਸਤੇ ਦੱਸ ਰਹੀ ਹਾਂ ਕਿ ਜਿਹੜੀਆਂ ਇੱਦਾਂ ਤੁਸੀਂ ਕੱਟ ਜਿੱਥੇ ਲਗਾਇਆ, ਕੱਟ ਨਾਲ ਮਿਲਾ ਕੇ ਅੱਧੀ ਸੀਨ ਵੱਜ ਗਈ ਇੱਦਾਂ, ਇੱਥੋਂ ਫਿਰ ਕੱਢ ਲੈਣੀ। ਫਿਰ ਦੂਜੇ ਸਾਈਡ ਤੇ ਵੀ ਇੱਦਾਂ ਹੀ ਮਾਰ ਲਓ ਕਿ ਬਹੁਤ ਆਸਾਨ ਤਰੀਕੇ ਨਾਲ ਤੁਸੀਂ ਸਲਵਾਰ ਸੀ ਸਕਦੇ। ਕਈ ਭੈਣਾਂ ਨੂੰ ਨਾ ਵਲ ਪਾਉਣੇ ਬਹੁਤ ਔਖੇ ਲੱਗਦੇ ਆ। ਇਸ ਟ੍ਰਿਕ ਦੇ ਨਾਲ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਸਲਵਾਰ ਸੀ ਸਕਦੇ ਹੋ। ਦੇਖੋ ਪਿਛਲਾ ਪਾਸਾ ਸਿਪ ਗਿਆ, ਹੁਣ ਅਸੀਂ ਇਹਨੂੰ ਫੋਲਡ ਕਰਕੇ ਅਗਲੇ ਪਾਸੇ ਨੂੰ ਲਗਾ ਲੈਣਾ। ਵੇਖੋ ਕਿੰਨੀ ਸਫਾਈ ਨਾਲ ਲੱਗ ਗਿਆ। ਹੁਣ ਅਸੀਂ ਅਗਲੇ ਪਾਸੇ ਨੂੰ ਇੱਦਾਂ ਹੀ ਸੀ ਲੈਣਾ, ਇੱਦਾਂ ਜੋੜ ਲੈਣਾ ਤੇ ਸੀਨ ਦੇ ਨਾਲ ਸੀਨ ਮਿਲਾ ਲੈਣੀ।
ਤੇ ਇਹ ਵਾਲੀਆਂ ਚੋਣਾਂ ਜਿਹੜੀਆਂ ਇੱਦਾਂ ਰੱਖ ਕੇ ਸੀਨ ਮਾਰ ਦੇਣੀ। ਤੇ ਅੱਜ ਮੇਰੀ ਨਾ ਕਾਫੀ ਦਿਨਾਂ ਬਾਅਦ ਮਸ਼ੀਨ ਨਾ ਚਲਾਈ ਤੇ ਧਾਗਾ ਤੋੜ ਰਹੀ ਸੀਗੀ, ਤੇ ਫਿਰ ਮੈਂ ਹੁਣ ਕਾਫੀ ਦਿਨ ਹੋ ਗਏ ਕੰਮ ਨਹੀਂ ਸੀ ਮਸ਼ੀਨ ਤੇ ਕੀਤਾ, ਕਿਉਂਕਿ ਪਹਿਲਾਂ ਤੇ ਕਾਫੀ ਮੈਂ ਸੂਟ ਵਗੈਰਾ ਸੀਂਦੀ ਰਹੀ ਹਾਂ, ਹੈ ਨਾ, ਲੋਕਾਂ ਦੇ ਵੀ ਮਤਲਬ stitching ਕਰਦੀ ਸੀ ਮੈਂ, ਟੇਲਰ ਮਾਸਟਰ ਰੱਖੇ ਹੋਏ ਸੀ ਮੈਂ, ਤੇ ਉਹ ਕੰਮ ਬੰਦ ਕੀਤਾ ਸੀ ਥੋੜ੍ਹਾ, ਸਿਹਤ ਨਹੀਂ ਠੀਕ। ਦੇਖੋ ਕਿੰਨੀਆਂ ਸੋਹਣੀਆਂ ਵਲ ਪੈ ਗਏ। ਤੇ ਇੱਦਾਂ ਹੀ ਦੂਜੀ ਸਾਈਡ ਨੂੰ ਤੁਸੀਂ ਸੀਨ ਮਾਰ ਲਓ। ਇਹ ਮੈਂ ਆਸਾਨ ਤਰੀਕੇ ਨਾਲ ਜਿਨ੍ਹਾਂ ਭੈਣਾਂ ਨੂੰ ਨਹੀਂ ਆਉਂਦੀ, ਵਲ ਪਾਉਣੇ ਆਉਂਦੇ, ਉਹਨਾਂ ਨੂੰ ਦੱਸਿਆ, ਤੇ ਜਿਹੜੀਆਂ ਭੈਣਾਂ ਨੂੰ ਆਲਰੇਡੀ ਹੀ ਆਉਂਦੇ ਉਹ ਤੇ ਇੱਕ ਸਾਈਡ ਤੇ ਰੱਖ ਕੇ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਕਰ ਲਓ। ਵੇਖੋ ਚੋਣਾਂ ਕਿੰਨੀਆਂ ਸੋਹਣੀਆਂ ਪਈਆਂ, ਕਦੀ ਵੀ ਤੁਹਾਡੀ ਸਲਵਾਰ ਨਹੀਂ ਘੁੰਮੇਗੀ, ਕੋਈ ਨਹੀਂ ਕਹਿ ਸਕਦਾ ਕਿ ਅਣਜਾਣ ਬੰਦਾ ਸੀ ਰਿਹਾ। ਤੇ ਇੱਦਾਂ ਤੁਸੀਂ ਬਹੁਤ ਅੱਛੀ ਤਰੀਕੇ ਦੇ ਨਾਲ ਵਲ ਪਾ ਸਕਦੇ ਹੋ। ਫਿਰ ਉੱਪਰ ਇੱਦਾਂ ਸੀਨ ਮਾਰ ਦਿਓ, ਜਿਹੜਾ ਥੱਲੇ ਵਾਲੀ ਸੀਨ ਆ ਦੋਨਾਂ ਨੂੰ ਇੱਕ ਸਾਈਡ ਰੱਖ ਕੇ ਇੱਦਾਂ ਸੀਨ ਮਾਰ ਦਿਓ, ਤੇ ਚੋਣਾਂ ਜਿਹੜੀਆਂ ਬਹੁਤ ਵਧੀਆ ਬੈਠ ਜਾਂਦੀਆਂ ਥੱਲੇ ਨੂੰ। ਤੇ ਤੁਸੀਂ ਪੌਂਚਾਂ ਵਾਲੀ ਸਲਵਾਰ ਵੀ ਇੱਦਾਂ ਹੀ ਸੀਣੀ ਆ, ਉੱਪਰੋਂ ਸਾਰੀ ਸੇਮ ਹੁੰਦੀ ਆ, ਹਨਾ, ਵਲ ਜਿਹੜੇ ਪਾਉਂਦੇ ਅਸੀਂ ਸੇਮ ਹੁੰਦੇ ਆ। ਤੇ ਇਹਦੇ ਜਿਹੜੀ ਸਲਵਾਰ ਕੱਟੀ ਸੀ ਤੇ ਇਹਦਾ ਪੌਂਚਾ ਮੈਂ 6 ਇੰਚ ਰੱਖਿਆ ਸੀ, ਦੇਖੋ ਕਿੰਨਾ ਹੀ ਸਫਾਈ ਨਾਲ ਇਹਦੀ ਮੋਰੀ ਉਹ ਬਣ ਗਈ ਉੱਪਰੋਂ। ਤੇ ਹੁਣ ਅਸੀਂ ਥੱਲੇ ਜਿਹੜੀ ਫੋਲਡ ਕੀਤੀ ਹੈ ਇਹ ਵਾਲੀ ਸਲਵਾਰ ਦੇ ਇੱਦਾਂ 6 ਇੰਚ ਤੇ ਰੱਖ ਕੇ ਪੌਂਚਿਆਂ ਤੋਂ ਬਗੈਰ ਬਣੀ ਹੈ ਜੀ। ਇੱਦਾਂ ਇਹਨੂੰ ਸੀਨ ਲਗਾ ਲੈਣੀ। ਇਹਦੇ ਕੁੰਦੇ ਜਿਹੜੇ ਉੱਚੇ ਹੁੰਦੇ ਆ ਜੀ, ਇਸ ਸਲਵਾਰ ਦੇ ਕੁੰਦੇ ਜਿਹੜੇ ਉੱਚੇ ਹੁੰਦੇ ਆ। ਅਗਰ ਕਿਸੇ ਨੇ ਸਿੱਖਣੀ ਹੋਵੇ ਕਮੈਂਟ ਕਰਕੇ ਦੱਸ ਦਿਓ, ਮੈਂ ਕਟਿੰਗ ਵੀ ਦੱਸ ਦਾਂਗੀ। ਤੇ ਇਹ ਆਲਰੇਡੀ ਮੈਂ ਕੱਟ ਕੇ ਰੱਖੀ ਹੋਈ ਸੀਗੀ, ਤੇ ਮੈਂ ਕਿਹਾ ਚਲੋ ਭੈਣਾਂ ਦੇ ਨਾਲ ਸ਼ੇਅਰ ਕਰ ਦਿੰਦੇ ਆ ਕਿ ਅੱਜ ਹੋਰ ਨਹੀਂ ਕੋਈ ਵਲੌਗ ਤੇ ਨਹੀਂ ਪਾਉਣਾ ਸੀ, ਤੇ ਮੈਂ ਕਿਹਾ ਚਲੋ ਅੱਜ ਇਹੀ ਵਲੌਗ ਪਾ ਦਿੰਦੇ ਆ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਏਗੀ। ਜੇ ਥੋੜ੍ਹੀ ਜਿਹੀ ਵਧੀਆ ਵੀਡੀਓ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਡਬਲ ਸੀਨ ਮਾਰ ਲਓ। ਡਬਲ ਸੀਨ ਮਾਰਨਾ ਇੱਦਾਂ ਹੁੰਦਾ ਕਿ ਜਿਹੜੀ ਕਈ ਵਾਰੀ ਉਧੜਦੀ ਨਹੀਂ ਆ, ਸੀਨਾਂ ਪੱਕੀਆਂ ਲਗਾਉਣੀਆਂ ਚਾਹੀਦੀਆਂ। ਇੱਦਾਂ ਹੀ ਮੈਂ ਸਿੱਧੀ ਹੀ ਸੀਨ ਦੂਸਰੀ ਸਾਈਡ ਤੇ ਲੈ ਲਈ। ਤੇ ਸਲਵਾਰ ਬਹੁਤ ਅੱਛੇ ਤਰੀਕੇ ਨਾਲ ਇੱਦਾਂ ਬਣ ਜਾਂਦੀ ਹੈ।
ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ, ਕਿਉਂਕਿ ਮੈਂ ਅਗਲੀਆਂ ਵੀਡੀਓ 'ਚ ਤੁਹਾਡਾ ਨਾਮ ਲੈ ਸਕਾਂ। ਤੇ ਇਦਾਂ ਇਸ ਸਾਈਡ ਤੋਂ ਵੀ ਇਦਾਂ ਹੀ ਫੋਲਡ ਕਰ ਲੈਣੀ, ਦੂਜੀ ਸਾਈਡ ਤੋਂ ਥੱਲੇ ਫੋਲਡ ਕਰ ਲੈਣੀ। ਪੌਂਚਾ ਨਹੀਂ ਬਣਿਆ ਇੱਥੇ। ਇੱਥੇ ਤੁਸੀਂ ਬੁਕਰਮ ਪਾ ਕੇ ਵੀ ਬਣਾ ਸਕਦੇ ਹੋ, ਪਰ ਮੈਂ ਬਿਨਾਂ ਪੌਂਚੇ ਤੋਂ ਸਲਵਾਰ ਬਣਾ ਰਹੀ ਹਾਂ। ਇੱਦਾਂ ਸੀਨ ਮਾਰ ਲੈਣੀ। ਆਸਾਨ ਤਰੀਕੇ ਨਾਲ ਬਿਨਾਂ ਪੌਂਚਿਆਂ ਦੀ ਸਲਵਾਰ ਜਿਹੜੀ ਤੁਹਾਨੂੰ ਮੈਂ ਅੱਜ ਦੱਸ ਰਹੀ ਹਾਂ। ਲਓ ਜੀ, ਬਣ ਕੇ ਹੋ ਗਈ ਤਿਆਰ ਇੱਧਰ ਵੀ। ਤੇ ਹੁਣ ਅਸੀਂ ਇਹਨੂੰ ਵੀ ਇੱਦਾਂ ਮੋਰੀ ਨੂੰ 6 ਇੰਚ ਰੱਖ ਕੇ ਸੀਨ ਮਾਰ ਦਾਂਗੇ। ਤੇ ਮੈਂ ਤੁਹਾਨੂੰ ਦਿਖਾਉਂਦੀ ਵੀ ਕਿੰਨੀ ਸੋਹਣੀ ਸਲਵਾਰ ਬਣ ਕੇ ਤਿਆਰ ਹੋ ਗਈ ਹੈ। ਸਾਰੀ 15 ਮਿੰਟ ਲੱਗਦੇ ਆ ਜੀ ਮੋਟਰ ਵਾਲੀ ਮਸ਼ੀਨ ਤੇ, 15 ਮਿੰਟ ਲੱਗਦੇ ਆ ਵਲ ਪਾਉਣ ਨੂੰ। ਤੇ ਭੈਣਾਂ ਜਿਹੜੀਆਂ ਉਹ ਕਰ ਸਕਦੀਆਂ, ਕਿਉਂਕਿ ਕੰਮ ਕਰਨਾ ਚਾਹੀਦਾ। ਹੱਥੀਂ ਕੰਮ ਕਰਨ ਨਾਲ ਕੁਛ ਨਹੀਂ ਕੱਸਦਾ, ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਇਸ ਸਰੀਰ ਤੋਂ ਅਸੀਂ ਜਿੰਨਾ ਕੰਮ ਲੈ ਸਕਦੇ ਓਨਾ ਹੀ ਲੈਣਾ ਚਾਹੀਦਾ। ਸਾਨੂੰ ਸਾਰਾ ਕੁਛ ਆਉਂਦਾ ਹੋਣਾ ਚਾਹੀਦਾ ਕਿ ਭੈਣਾਂ ਆਪਣਾ ਸੂਟ ਆਪ ਸੀ ਕੇ ਪਾ ਸਕਣ। ਲਓ ਜੀ, ਸਲਵਾਰ ਇੱਦਾਂ ਲਗਾ ਕੇ ਬਿਨਾਂ ਪੌਂਚਿਆਂ ਦੀ ਸਲਵਾਰ ਬਣ ਗਈ। ਹੁਣ ਮੈਂ ਡਬਲ ਸਿਲਾਈ ਲਗਾ ਦਾਂਗੀ ਇੱਦਾਂ। ਇੱਦਾਂ ਪੱਕਾ ਕੰਮ ਹੋ ਜਾਂਦਾ, ਡਬਲ ਸਿਲਾਈ ਲਗਾ ਦਿਓ ਤਾਂ ਪੱਕਾ ਕੰਮ ਹੋ ਜਾਂਦਾ। ਅਗਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਦਾਂ ਡਬਲ ਸਿਲਾਈ ਲਗਾਈ ਜਾਓ ਤੇ ਬੈਲ ਆਈਕਨ ਜ਼ਰੂਰ ਸਵਿਚ, ਬੈਲ ਆਈਕਨ ਦਾ ਗਲਾ ਘੁੱਟ ਦਿਓ ਜਰਾ, ਕਿਉਂਕਿ ਗਲਾ ਮੀਨਸ ਕਿ ਉਹਨੂੰ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ, ਕਿ ਮੈਂ ਮਜ਼ਾਕ ਨਾਲ ਤੁਹਾਨੂੰ ਕਹਿ ਤਾ, ਗਲਾ ਘੁੱਟ ਲਿਓ। ਨੋਟੀਫਿਕੇਸ਼ਨ ਔਨ ਕਰ ਲਿਓ, ਕਿਉਂਕਿ ਮੇਰੀ ਜਿਹੜੀ ਵੀਡੀਓ ਆਊਗੀ ਤੁਹਾਡੇ ਤੱਕ ਪਹਿਲਾਂ ਪਹੁੰਚੂਗੀ। ਤੇ ਅੱਜ ਦਾ ਵਲੌਗ ਅਸੀਂ ਫਿਰ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ ਤੋਂ, ਨਵੇਂ ਵਲੌਗ ਲੈ ਕੇ ਆਉਂਦੇ ਹਾਂ। ਤੇ ਇੱਕ ਵਾਰੀ ਫਿਰ ਮੈਂ ਸੀਨ ਜਿਹੜੀਆਂ ਸਾਈਡਾਂ ਤੇ ਬਚੇ ਹੁੰਦੇ ਆ ਨਾ ਤੇ ਪੈਰਾਂ ਦੇ ਵਿੱਚ ਪੈਂਦੇ ਰਹਿੰਦੇ ਨੇ, ਹਨਾ, ਤੇ ਇਹਨੂੰ ਉੱਪਰ ਨੂੰ ਫੋਲਡ ਕਰਕੇ ਦੋਨਾਂ ਸਾਈਡ ਤੇ ਕਰ ਲਓ। ਜਿਵੇਂ ਪਜਾਮੀ ਸੀਵਿਓ ਤਾਂ ਉਹਨੂੰ ਵੀ ਇਦਾਂ ਕਰ ਲੈਣਾ ਚਾਹੀਦਾ, ਅੰਦਰ ਨੂੰ ਫੋਲਡ ਕਰਕੇ ਤੇ ਉੱਥੇ ਸੀਨ ਮਾਰ ਦਿਓ ਇਦਾਂ ਉੱਪਰ ਨੂੰ, ਤੇ ਫਿਰ ਇਹਦੀਆਂ ਸੀਨਾਂ ਨਹੀਂ ਦਿਖਦੀਆਂ।
ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਕਿੰਨੀ ਸੋਹਣੀ ਸਲਵਾਰ ਬਣ ਕੇ ਔਰ ਵਲ ਪਏ, ਸਿੱਧੀ ਕਰਕੇ ਤੁਹਾਨੂੰ ਹੁਣੇ ਦਿਖਾਉਂਦੇ ਆ। ਇੱਕ ਨਾ ਧਾਗਾ ਬਹੁਤ ਟੁੱਟ ਰਿਹਾ ਸੀ ਮਸ਼ੀਨ ਤੇ, ਇਹਨੂੰ ਥੋੜਾ ਇਗਨੋਰ ਹੀ ਮਾਰਿਓ ਕਿ ਕਾਫੀ ਦਿਨਾਂ ਬਾਅਦ ਮੈਂ ਮਸ਼ੀਨ ਤੇ ਬੈਠੀ ਨੇ ਤਾਂ ਕਰਕੇ। ਲਓ ਜੀ, ਇਦਾਂ ਕਰਕੇ ਲਗਾ ਲੈਣਾ ਤੇ ਹੁਣ ਤੁਹਾਨੂੰ ਮੈਂ ਸਿੱਧੇ ਕਰਕੇ ਦਿਖਾਉਂਦੀ ਹਾਂ। ਲਓ ਜੀ, ਕਿੰਨੀਆਂ ਸੋਹਣੀਆਂ ਚੋਣਾਂ ਬਣ ਤਿਆਰ ਹੋ ਗਈਆਂ, ਬਿਲਕੁਲ ਸਫਾਈ ਦੇ ਨਾਲ ਇਦਾਂ ਬੰਦੇ ਤੇ ਪੌਂਚੇ ਵੀ ਦੀ ਤੁਹਾਨੂੰ ਜੇ ਤੁਸੀਂ ਕਹੋ ਤੇ ਪੌਂਚੇ ਵੀ ਮੈਂ ਤੁਹਾਨੂੰ ਦੱਸ ਦਾਂਗੀ, ਪਰ ਇਹ ਬਿਨਾਂ ਪੌਂਚੇ ਤੋਂ ਸਲਵਾਰ ਹੈ ਕਿਉਂਕਿ ਇਦਾਂ ਬਣਦੀ। ਇਹਦਾ ਥੋੜਾ ਕੁੰਦਾ ਜਿਹੜਾ ਉੱਚਾ ਹੁੰਦਾ, 5 ਇੰਚ, 5 ਇੰਚ ਰੱਖ ਲਓ, 6 ਇੰਚ ਰੱਖ ਲਓ। ਤੇ ਇਹ ਸਲਵਾਰ ਜਿਹੜੀ ਹਮੇਸ਼ਾ ਹੀ ਲੰਬੀ ਬਣਦੀ ਹੈ। ਜੇ ਤੁਹਾਡੀ 36 ਇੰਚ ਹੋਏਗੀ ਤੇ ਇਹ 40 41 ਇੰਚ ਸਲਵਾਰ ਇਹਦੀ ਕਟਿੰਗ ਹੁੰਦੀ ਹੈ ਜੀ। ਇਦਾਂ ਬਣਦੀ ਸਲਵਾਰ। ਇਦਾਂ ਦੀਆਂ ਵੀਡੀਓ ਤੁਹਾਡੇ ਵਾਸਤੇ ਹੋਰ ਵੀ ਲੈ ਕੇ ਆਵਾਂਗੇ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅੱਜ ਦਾ ਵਲੌਗ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ ਤੋਂ ਨਵਾਂ ਵਲੌਗ ਲੈ ਕੇ। Okay, bye bye, take care.